ਹੁਣ ਅਗਾਂਹ ਦਾ ਜਿਹੜਾ ਸਮਾਂ ਆ, ਉਹ ਜਿੱਦਾਂ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਵੀ ਬਿਸਤਰਾ ਗੱਡੀ ਦੇ ਵਿੱਚ ਹੀ ਰੱਖਣਾ, ਸੱਤ ਮਹੀਨੇ ਨੌਂ ਮਹੀਨੇ ਦਾ ਸਮਾਂ ਕੁਝ ਵੀ ਨਹੀਂਗਾ। ਪੰਜਾਬ ਦੀ ਧਰਤੀ ਤੇ ਪਿੜ ਤਿਆਰ ਆ। ਹੁਣ ਆਪਾਂ ਇਹਨੂੰ ਗਾਹਾਂ ਅਗਾਂਹ ਕਿੱਦਾਂ ਪੱਟਣੀ ਆ, ਇਹ ਗੁਰੂ ਸਾਹਿਬ ਕਿਰਪਾ ਕਰਨ। ਇਹ ਲੋਕਾਂ ਦਾ ਜਿਹੜਾ ਮਾਹੌਲ ਤੁਹਾਨੂੰ ਦਰਸਾ ਰਿਹਾ। ਮੈਂ ਜਿਹੜੀ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਕਿ ਸਿੰਘ ਸਾਹਿਬ ਜੀ ਨੇ ਇੱਕ ਆਦੇਸ਼ ਵੀ ਕੀਤਾ ਪਰਸੋਂ ਕਿ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਕੂਲ। ਉਹਨਾਂ ਨੇ ਇੱਕ ਇੱਕ ਗੱਲ ਇਹ ਵੀ ਕਹੀ ਸੀ ਕਿ ਕੋਈ ਡਿਬੇਟਾਂ ਨਾ ਹੋਣ, ਕੋਈ ਗੱਲ ਨਹੀਂ ਕੀਤੀ ਜਾਣੀ, ਪਰ ਮੈਂ ਟੁੱਕ ਮਾਤਰ ਸੰਕੇਤ ਦੇਣਾ ਚਾਹੁੰਦਾ। ਮੈਂ ਪਾਬੰਦ ਵੀ ਹਾਂ ਉਹਨਾਂ ਦੀ ਸਟੇਟਮੈਂਟ ਤੋਂ ਬਾਅਦ। ਉਹਨਾਂ ਨੇ ਕਿਹਾ ਸੀ ਕਿ ਆ ਤੁਸੀਂ ਮੌਜੂਦਾ ਸਮੇਂ ਦੇ ਵਿੱਚ ਲੋਕਾਂ ਦੀਆਂ ਭਾਵਨਾਵਾਂ ਕਰਕੇ ਤੁਸੀਂ ਆਪਣੇ ਸਿੱਟ ਦੇ ਨਾਲ ਸਹਿਯੋਗ ਕਰੋ, ਤੇ ਅਸੀਂ ਕਰ ਵੀ ਰਹੇ ਹਾਂ। ਪਰ ਕਈ ਵਾਰੀ ਕੀ ਹੁੰਦਾ, ਛੋਟੀ ਗੱਲ ਨੂੰ ਵੱਡੀ ਕਰਕੇ ਦੱਸਿਆ ਜਾਂਦਾ। ਮੈਂ ਕਹਿਣਾ ਚਾਹੁੰਦਾ ਕਿ ਜਿਸਲੇ ਮੁੱਦੇ ਵੱਡੇ ਹੋ ਜਾਣ, ਜਿਸਲੇ ਲੋਕ ਸਵਾਲ ਕਰਨ ਲੱਗ ਪੈਣ, ਪਿੰਡ ਪਿੰਡ ਦੇ ਵਿੱਚ ਇਹ ਮਾਹੌਲ ਸਿਰਜਿਆ ਗਿਆ ਕਿ ਪੰਜ ਸਾਲ ਕਾਂਗਰਸ ਨੇ ਕੀ ਕੀਤਾ। ਹੁਣ ਪੰਜ ਸਾਲ ਇਹਨਾਂ ਦੇ ਪੂਰੇ ਹੋਣ ਵਾਲੇ ਆ ਤੇ ਲੋਕਾਂ ਨੂੰ ਗੁੰਮਰਾਹ ਕਰਨਗੇ। ਵੀਰੋ, ਗੁੰਮਰਾਹ ਨਹੀਂ ਹੋਣਾ। ਅੱਜ ਧਰਮੀ ਲੋਕ ਤੁਹਾਨੂੰ ਧਰਮ ਦੀ ਸਿੱਖਿਆ ਦੇ ਰਹੇ ਆ ਤੇ ਤੁਹਾਡਾ ਤਾਂ ਜਨਮ ਹੀ ਧਰਮ ਦੇ ਵਿੱਚੋਂ ਹੋਇਆ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੌਦਾਂ ਨਵੰਬਰ ਉੱਨੀ ਸੌ ਵੀਹ ਨੂੰ ਬਣਦੀ ਆ। ਤੁਹਾਨੂੰ ਬਾੜ ਬਖਸ਼ਿਸ਼ ਕੀਤੀ ਸੀ ਸ਼੍ਰੋਮਣੀ Akali Dal ਚੌਦਾਂ ਦਸੰਬਰ ਉੱਨੀ ਸੌ ਵੀਹ ਦੇ ਵਿੱਚ। ਬਜ਼ੁਰਗ ਸਾਡੇ ਸਿਆਣੇ ਸੀ ਬਹੁਤ, ਜਿਨ੍ਹਾਂ ਨੇ ਪਹਿਰੇਦਾਰੀ ਕਰਨ ਲਈ ਸ਼੍ਰੋਮਣੀ Akali Dal ਬਣਾਇਆ ਸੀ। ਅੱਜ ਤੁਹਾਨੂੰ ਦੇਖਣਾ ਪਊਗਾ ਕਿ ਪੰਜਾਬ ਦੇ ਵਿੱਚ ਨੌਂ ਸਾਲਾਂ ਦੇ ਵਿੱਚ ਕਿਹੜੀ ਪ੍ਰਾਪਤੀ ਕੀਤੀ ਆ। ਸੋ ਵੀਰੋ, ਅੱਜ ਆਪਾਂ ਗੁੰਮਰਾਹ ਨਹੀਂ ਹੋਣਾ। ਗੁੰਮਰਾਹ ਕਰਨ ਲਈ ਕੀ ਹੁੰਦਾ ਕਿ ਜਥੇਬੰਦੀਆਂ ਦੇ ਵਿੱਚ ਨਵੇਂ-ਨਵੇਂ ਮੁੱਦੇ ਸਿੱਟੇ ਜਾਂਦੇ ਆ। ਜਥੇਬੰਦੀ ਕਦੇ ਕੋਈ ਮਾੜੀ ਨਹੀਂ ਹੁੰਦੀ, ਪਰ ਕਈ ਵਾਰੀ ਉਹਨਾਂ ਮੁੱਦਿਆਂ ਨੂੰ ਉਛਾਲ ਹੀ ਇੰਨਾ ਦਿੱਤਾ ਜਾਂਦਾ ਕਿ ਆਪਾਂ ਗੁੰਮਰਾਹ ਹੋ ਜਾਂਦੇ। ਵੀਰੋ, ਗੁੰਮਰਾਹ ਨਹੀਂ ਆ, ਤੁਹਾਡਾ ਜਿਹੜਾ ਜਜ਼ਬਾਤ ਆ ਇਹ ਗੱਲ ਦੱਸ ਰਿਹਾ ਕਿ ਆਉਂਦਾ ਸਮਾਂ ਕਿਹਦੇ ਹੱਕ ਵਿੱਚ ਆ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪੰਜਾਬ ਦੇ
ਬੋਲੇ ਸੋ ਨਿਹਾਲ।
ਪੰਜਾਬ ਦੇ ਪਹਿਲਾਂ ਵੀ ਸਥਾਪਿਤ ਲੀਡਰ ਸੀ, ਅੱਜ ਵੀ ਸਥਾਪਿਤ ਆ, ਤੇ ਤੁਹਾਡੇ ਅੱਜ ਇਕੱਠ ਨੇ ਦੱਸ ਦਿੱਤਾ ਕਿ ਅਗਾਂਹ ਕੀ ਹੋਣ ਵਾਲਾ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਪੰਜਾਬ ਦੇ ਲੋਕ ਨਾਇਕ ਸੀ। ਆ ਸੀਨੀਅਰ ਲੀਡਰਸ਼ਿਪ ਸਾਰੀ ਬੈਠੀ, ਮੇਰੇ ਤੋਂ ਵੱਧ ਜਾਣਦੇ ਆ ਕਿਉਂਕਿ ਬਹੁਤ ਲਾਗੇ ਰਹੇ। ਤੇ ਉਹ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਬਿਜਲੀ ਤੇ ਸੜਕਾਂ ਦਾ ਜਾਲ ਕਿਵੇਂ ਵਿਛੂਗਾ, ਜੇ ਵਿਛਾਇਆ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵਿਛਾਇਆ।
ਅੱਜ ਅੱਜ ਇੰਨੀ ਠੰਡ ਤੇ ਗਰਮੀ ਪੈਂਦੀ ਆ, ਚੇਤਾ ਕਰੋ ਸਮਾਂ ਜਦੋਂ ਡੇਕਾਂ ਥੱਲੇ ਮੀਟਿੰਗਾਂ ਕਰਦੇ ਸੀ, ਨੁੱਕੜ ਮੀਟਿੰਗਾਂ। ਅੱਜ ਘਰ ਘਰ ਦੇ ਵਿੱਚ ਏਸੀ ਲੱਗਾ ਆ, ਅੱਜ ਘਰ ਘਰ ਦੇ ਵਿੱਚ ਸੈਂਟਰਲ ਏਅਰ ਕੰਡੀਸ਼ਨ ਲੱਗਾ ਆ। ਪੁੱਛ ਲਓ ਕਿਸੇ ਨੂੰ ਪਹਿਲਾਂ ਨੌਂ ਸਾਲਾਂ ਦੇ ਵਿੱਚ ਕੋਈ ਨਵਾਂ ਯੂਨਿਟ ਲਾਇਆ। ਅੱਜ ਆਪਾਂ ਦੇਖਦੇ ਆ ਹਿਮਾਚਲ ਤੋਂ ਤੁਰ ਕੇ ਅਬੋਹਰ ਤੱਕ ਚਾਰ ਘੰਟੇ 'ਚ ਬੰਦਾ ਪਹੁੰਚ ਜਾਂਦਾ। ਇਹ ਮੈਂ ਤਾਂ ਤੁਹਾਨੂੰ ਰਿਮਾਈਂਡ ਕਰਾ ਰਿਹਾ ਕਿ ਆ ਜਿਹੜੀ ਧਰਤੀ ਪਵਿੱਤਰ ਤੁਹਾਡੀ ਧਰਤੀ ਆ, ਇਹ ਗੁਰੂ ਤੋਂ ਵਰਦਾਨ ਲੈਣ ਵਾਲੀ ਧਰਤੀ, ਤੇ ਤੁਸੀਂ ਇਹ ਲੋਕ ਜਿਹੜੀ ਭਾਖਿਆ ਪੈਦਾ ਵੀ ਕੀਤੀ, ਬੜੇ ਤਕੜੇ ਹੋ ਕੇ ਤੁਸੀਂ ਇਸ ਮਾਲਵੇ ਦੀ ਧਰਤੀ ਤੋਂ ਆਵਾਜ਼ ਵੀ ਦਿੱਤੀ ਆ। ਬਹੁਤ ਵੱਡੀਆਂ ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਵੀ ਤੁਸੀਂ ਜਿੱਤੀਆਂ, ਤੇ ਇਹ ਜਿਹੜੀ ਆਵਾਜ਼ ਮਾਲਵੇ ਚੋਂ ਉੱਠਦੀ ਆ, ਇਹ ਚੰਡੀਗੜ੍ਹ ਤੱਕ ਜਾਂਦੀ ਆ। ਤੁਹਾਡੇ ਜਜ਼ਬੇ ਨੂੰ ਤਾਂ ਸਲਾਮ ਕਰਦਾ ਕਿ ਤੁਸੀਂ ਅੱਜ ਤਕੜੇ ਹੋ ਕੇ ਇਹ ਆਵਾਜ਼ ਦੇ ਦਿੱਤੀ ਆ। ਆਉਂਦਾ ਸਮਾਂ ਸ਼੍ਰੋਮਣੀ ਅਕਾਲੀ ਦਲ ਦਾ ਆ, ਤੇ ਸ਼੍ਰੋਮਣੀ ਅਕਾਲੀ ਦਲ ਦਾ ਸਮਾਂ ਨਾ ਹੋਵੇ ਫਿਰ ਰੋਜ਼ ਕਟਾਕਸ਼ ਕਰਦੇ ਆ। ਪਤਾ ਹੁੰਦਾ ਕਿ ਅੱਜ ਲੋਕਾਂ ਦੀ ਨਬਜ ਕਿੱਧਰ ਨੂੰ ਜਾ ਰਹੀ ਆ, ਉਹ ਲੋਕਾਂ ਦੀ ਨਬਜ ਦੀ ਤਰਜਮਾਨੀ ਕਰਦੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਹੜੇ ਲਗਾਤਾਰ ਨੌ ਸਾਲ ਛੋਟੇ ਥੋੜੇ ਨਹੀਂ ਹੁੰਦੇ, ਪਰ ਕਦੇ ਘਰ ਦੇ ਵਿੱਚ ਨਹੀਂ ਬੈਠੇ, ਕਦੇ ਕਿਸੇ ਹਲਕੇ 'ਚ, ਕਦੇ ਕਿਸੇ ਹਲਕੇ ਦੇ ਵਿੱਚ। ਤੇ ਪਿਛਲੇ ਸਮੇਂ 'ਚ ਜਿੰਨਾ ਵੱਡੀ ਫਰਾਖ ਦਿਲੀ ਨਾਲ ਸਰਬੱਤ ਦੇ ਭਲੇ ਦੀ ਗੱਲ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ ਆ, ਉਹ ਸ਼ਾਇਦ ਅੱਜ ਵਿਰੋਧੀਆਂ ਨੂੰ ਰਾਸ ਨਹੀਂ ਆ ਰਹੀ। ਇਸੇ ਕਰਕੇ ਬਹੁਤ ਵੱਡੀਆਂ ਕਟਾਕਸ਼ਾਂ ਕਰ ਰਹੇ ਆ, ਕਿਉਂਕਿ ਪ੍ਰਧਾਨ ਜੀ ਨੇ ਬੋਲਣਾ ਤੇ ਤੁਸੀਂ ਬੈਠੇ ਵੀ ਚਾਰ ਘੰਟੇ ਦੇ ਆ। ਤੇ ਮੈਂ ਕਿਉਂਕਿ ਮਰਿਆਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਰੱਖਦਾ ਕਿ ਉਹਨਾਂ ਵੱਲੋਂ ਹਦਾਇਤ ਸੀ ਇੱਕ ਗੱਲ ਕਰਕੇ। ਅੱਜ ਸਮਾਂ ਕੀ ਆ? ਅੱਜ ਸਮਾਂ ਆ ਕਿ ਆਪਾਂ ਇੱਕ ਮੁਰਤਾ ਦੇ ਨਾਲ ਇੱਕ ਥਾਂ ਇਕੱਠੇ ਹੋਈਏ। ਗਿਲੇ ਸ਼ਿਕਵੇ ਹੋਣਗੇ, ਆ ਐਡੀ ਜਥੇਬੰਦੀ ਇੱਕ ਪਰਿਵਾਰ ਵਿੱਚ ਵੀ ਹੋ ਜਾਂਦੇ ਆ, ਪਰ ਆਪਾਂ ਇਹ ਜਥੇਬੰਦੀ ਨੂੰ ਆਉਂਦੇ ਸਮੇਂ ਦੇ ਵਿੱਚ ਤਾਕਤ ਦੇ ਵਿੱਚ ਲਿਆਉਣਾ। ਬੜੇ ਆਉਣਗੇ ਤੁਹਾਡੇ ਵਿੱਚ ਫਰਕਾ ਪਾਉਣ ਵਾਲੇ। ਇੱਕ ਤਾਂ ਬਾਹਰਲੇ ਦੁਸ਼ਮਣ ਹੁੰਦੇ, ਇੱਕ ਅੰਦਰਲੇ ਹੁੰਦੇ ਆ। ਬਾਹਰਲੇ ਦੁਸ਼ਮਣ ਨੂੰ ਲੰਗਾ ਬੰਦਾ ਸਿਆਣ ਲੈਂਦਾ, ਅੰਦਰਲਾ ਦੁਸ਼ਮਣ ਜਿਹੜਾ ਉਹ ਨੁਕਸਾਨ ਕਰਦਾ। ਅੱਜ ਕੁਝਾਂ ਦਾ ਤਾਂ ਏਜੰਡਾ ਹੀ ਇਹ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਰੋਕਣਾ ਕਿੱਦਾਂ। ਭਾਈ ਇਹ ਨੇਰੀ ਚੱਲ ਪਈ ਆ, ਇਹ ਰੁਕਣੀ ਨਹੀਂ ਹੁਣ। ਇਹ
ਬੋਲੇ ਸੋ ਨਿਹਾਲ।
ਇਹ ਫਰਵਰੀ ਦੇ ਵਿੱਚ ਚੰਡੀਗੜ੍ਹ ਤੱਕ ਪਹੁੰਚਣੀ ਆ। ਤੋ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ। ਲੰਬਾ ਬੋਲਣ ਨੂੰ ਚਿੱਤ ਤਾਂ ਕਰਦਾ ਸੀ, ਪਰ ਪ੍ਰਧਾਨ ਜੀ ਨੇ ਵੀ ਜਾਣਾ ਤੇ ਕਹਿੰਦੇ ਪੰਜ ਕਿਲੋਮੀਟਰ ਮੈਂ ਤੁਰ ਕੇ ਆਇਆ। ਇਹ ਤੁਰ ਕੇ ਆਉਣ ਦਾ ਕਾਰਨ ਸੀ ਵੀ ਜਾਮ ਹੀ ਇੰਨੇ ਲੱਗੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਤਕੜੇ ਹੋ ਕੇ ਆਪਾਂ ਵੀਹ ਸੌ ਸਤਾਈ ਦਾ ਜਿਹੜਾ ਸਮਾਂ ਆ ਉਹਨੂੰ ਸੁੱਖੀ ਸ਼ਾਂਤੀ ਲਿਆਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।